ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤਿਨਾਂ ਦੇ ਪਾਵਨ ਪਵਿੱਤਰ ਚਰਨਾਂ ਦਾ ਧਿਆਨ ਟਿਕਾਉਂਦੇ ਹੋਏ ਸੱਤਵੇਂ ਸ਼ਲੋਕ ਦਾ ਉਚਾਰਨ ਕਰੀਏ ਜੀ। ਧੰਨ ਧੰਨ ਜਿਹ ਤੋ ਕਉ ਦਿਓ, ਤਾਂ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਉਹਦੀਆਂ ਬਖਸ਼ਿਸ਼ਾਂ ਬਾਰੇ ਦੱਸਦੇ ਆ। ਜਿਸ ਤਰ੍ਹਾਂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ 'ਚ ਕਿਹਾ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਜਿਹ ਪ੍ਰਸਾਦ ਸੁਗੰਧਤ ਤਨ ਲਾਵੇ। ਮਹਾਰਾਜ ਨੇ ਜਿਹ ਪ੍ਰਸਾਦ ਸ਼ਬਦ ਵਰਤ ਕੇ ਅੱਗੇ ਹਰ ਇੱਕ ਉਸ ਦਾਤ ਬਾਰੇ ਦੱਸਿਆ ਜੋ ਪਰਮਾਤਮਾ ਨੇ ਸਾਨੂੰ ਦਿੱਤੀ ਹੈ, ਭਾਵੇਂ ਉਹ ਘਰ ਨੇ, ਪਰਿਵਾਰ ਹੈ, ਸੁੰਦਰ ਸਰੀਰ ਹੈ, ਖਾਣ ਵਾਸਤੇ ਭੋਜਨ ਹੈ, ਪਹਿਨਣ ਵਾਸਤੇ ਵਸਤਰ ਨੇ, ਕੋਈ ਵੀ ਚੀਜ਼ ਹੈ, ਭਾਵੇਂ ਆਪਣੇ ਕੀਮਤੀ ਸਵਾਸ ਜਿਹੜੇ ਕਿਸੇ ਵੀ ਕੀਮਤ ਤੇ ਨਹੀਂ ਮਿਲਦੇ। ਮਹਾਰਾਜ ਨੇ ਉਹ ਦਾਤਾਂ ਗਿਣਾਈਆਂ। ਬੰਦਾ ਪਤਾ ਕੀ ਕਰਦਾ, ਬੰਦਾ ਭੁੱਲ ਜਾਂਦਾ। ਬੰਦਾ ਕਹਿੰਦਾ ਮੈਨੂੰ ਰੱਬ ਨੇ ਦਿੱਤਾ ਹੀ ਕੀ, ਭਾਈ ਜਿਹਨੂੰ ਜ਼ਿੰਦਗੀ ਦੇ ਦਿੱਤੀ ਹੋਵੇ ਹੋਰ ਉਹਨੂੰ ਕੀ ਚਾਹੀਦਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਤਨ ਪਹਿਲਾਂ ਸਰੀਰ ਵਰਤਿਆ। ਹੁਣ ਦੇਖੋ ਇਹ ਸਰੀਰ ਕਿੱਡੇ ਵੱਡੇ ਭਾਗਾਂ ਦੀ ਨਿਸ਼ਾਨੀ, ਪਰ ਬੰਦਾ ਸ਼ੁਕਰਾਨਾ ਨਹੀਂ ਕਰਦਾ, ਬੰਦਾ ਉਹਦਾ ਸ਼ੁਕਰੀਆ ਨਹੀਂ ਕਰਦਾ, ਧੰਨਵਾਦ ਨਹੀਂ ਕਰਦਾ। ਜਿਸ ਤਰ੍ਹਾਂ ਸ਼ੇਖ ਹਯਾਦੀ ਦੇ ਪੈਰ ਦੀ ਜੁੱਤੀ ਟੁੱਟ ਗਈ, ਖੁਦਾ ਦੇ ਘਰ ਵਿੱਚ ਗਏ ਤੇ ਖੁਦਾ ਦੇ ਘਰ ਵਿੱਚ ਜਾ ਕੇ ਸ਼ਿਕਵਾ ਕੀਤਾ, ਯਾ ਖੁਦਾ ਤੇਰੀ ਇਬਾਦਤ ਕਰਦਾ, ਤੇਰਾ ਮੈਂ ਫਕੀਰ ਵੱਜਦਾ, ਮੇਰੇ ਪੈਰ ਦੀ ਜੁੱਤੀ ਟੁੱਟੀ ਹੈ, ਤੂੰ ਮੈਨੂੰ ਇੱਕ ਜੁੱਤੀ ਨਹੀਂ ਦਵਾ ਸਕਦਾ। ਸ਼ਿਕਵਾ ਕਰਕੇ ਬਾਹਰ ਆਏ ਖੁਦਾ ਦੇ ਘਰ ਤੋਂ ਤਾਂ ਦੇਖਿਆ ਬਾਹਰ ਇੱਕ ਵਿਅਕਤੀ ਸ਼ੁਕਰਾਨਾ ਕਰ ਰਿਹਾ ਸੀ। ਸਰੀਰ ਹੈ, ਲੱਤਾਂ ਹੈ, ਪਰ ਪੈਰ ਨਹੀਂ ਨੇ, ਚੱਲ ਨਹੀਂ ਸਕਦਾ। ਰੇਹੜੇ ਦੇ ਉੱਤੇ ਬੈਠ ਕਰਕੇ ਖੁਦਾ ਦਾ ਸ਼ੁਕਰ ਕਰ ਰਿਹਾ ਕਿ ਖੁਦਾ ਸ਼ੁਕਰ ਹੈ ਤੇਰਾ, ਤੂੰ ਮੈਨੂੰ ਜੀਵਨ ਤਾਂ ਦਿੱਤਾ। ਉਦੋਂ ਫਿਰ ਉਸ ਫਕੀਰ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਕਿ ਰੱਬ ਦਾ ਨਾਂ ਲੈਂਦਾ ਰਿਹਾ, ਪਰ ਇੱਕ ਜੁੱਤੀ ਟੁੱਟੀ ਤੇ ਜੁੱਤੀ ਪਿੱਛੇ ਰੱਬ ਦਾ ਸ਼ਿਕਵਾ ਕਰ ਦਿੱਤਾ। ਦੂਸਰੇ ਪਾਸੇ ਰੇਹੜੇ ਦੇ ਉੱਤੇ ਬਹਿ ਕੇ ਬਿਨਾਂ ਪੈਰਾਂ ਤੋਂ ਵੀ ਬੰਦਾ ਸ਼ੁਕਰਾਨਾ ਕਰ ਰਿਹਾ। ਹੁਣ ਮਹਾਰਾਜ ਕਹਿੰਦੇ ਨੇ ਤਨ ਸਰੀਰ ਦਿੱਤਾ ਪਰ ਤੈਨੂੰ ਕਦਰ ਨਹੀਂ, ਧਨ ਫਿਰ ਧਨ ਵੀ ਦਿੱਤਾ, ਮਾਇਆ ਵੀ ਦਿੱਤੀ ਹੈ। ਜਿਹ ਤੋ ਕੋ ਦਿਓ, ਜਿਹਨੇ ਤੈਨੂੰ ਇਹ ਸਾਰਾ ਕੁਝ ਦਿੱਤਾ ਤਾਂ ਸਿਓ ਨੇਹੋ ਨਾ ਕੀਨ, ਉਹਦੇ ਨਾਲ ਤੂੰ ਪ੍ਰੇਮ ਹੀ ਨਹੀਂ ਕੀਤਾ, ਉਹਦੇ ਨਾਲ ਤੂੰ ਮੁਹੱਬਤ ਨਹੀਂ ਕੀਤੀ। ਸਭ ਤੋਂ ਪਹਿਲੀ ਮੁਹੱਬਤ ਤੇ ਰੱਬ ਨਾਲ ਹੋਣੀ ਚਾਹੀਦੀ ਨਾ, ਜਿਹਨੇ ਸਾਨੂੰ ਸਰੀਰ ਦਿੱਤਾ। ਦੇਖੋ ਲੋਕਾਚਾਰੀ ਹੈ, ਲੋਕਾਚਾਰੀ ਵਿੱਚ ਬੰਦਾ ਕੀ ਕਰਦਾ? ਜੇ ਪੁੱਛਿਆ ਜਾਵੇ ਰਿਸ਼ਤੇਦਾਰੀਆਂ ਦੇ ਵਿੱਚ ਕਿ ਤੁਹਾਡਾ ਕਾਹਦਾ ਰਿਸ਼ਤਾ, ਤੁਹਾਡਾ ਬੜਾ ਪ੍ਰੇਮ ਹੈ, ਤੁਸੀਂ ਇੰਨਾ ਪ੍ਰੇਮ ਕਿਉਂ ਕਰਦੇ ਹੋ? ਤੇ ਸੁਭਾਵਿਕ ਬੰਦਾ ਕਹਿੰਦਾ ਜੀ ਕਰਦੇ ਬੜਾ ਨੇ ਮੇਰਾ। ਕੀ ਕਰਦੇ ਨੇ ਤੇਰਾ? ਜਾਈਦਾ ਬਹੁਤ, ਛਕਾਉ ਖਵਾਉਂਦੇ ਪਿਆਉਂਦੇ ਬਹੁਤ ਨੇ, ਕੱਪੜੇ ਬਣਾ ਕੇ ਦਿੰਦੇ ਨੇ, ਮਾਇਆ ਦਿੰਦੇ ਨੇ, ਪਿਆਰ ਦਿੰਦੇ ਨੇ ਬੱਚਿਆਂ ਨੂੰ, ਜੀ ਬਹੁਤ ਕਰਦੇ ਨੇ ਮੇਰਾ। ਦੁਨੀਆ ਦੇ ਵਿੱਚ ਇੱਕ ਬੰਦਾ ਤੈਨੂੰ ਦੋ ਪਲ ਰੋਟੀ ਖਵਾ ਦੇਵੇ ਹੱਸ ਕੇ, ਤੈਨੂੰ ਥੋੜ੍ਹੀ ਜਿਹੀ ਮਾਇਆ ਗੁਜ਼ਾਰੇ ਵਾਸਤੇ ਦੇ ਦੇਵੇ, ਕੱਪੜੇ ਦੇ ਦੇਵੇ ਚਾਰ ਦਿਨ ਪਾਉਣ ਵਾਸਤੇ, ਤੂੰ ਕਹਿੰਦਾ ਮੇਰਾ ਕਰਦਾ ਬਹੁਤ ਹੈ, ਮੈਂ ਇਸ ਕਰਕੇ ਉਹਦੇ ਨਾਲ ਪ੍ਰੇਮ ਕਰਦਾ। ਪਿਆਰਿਓ, ਰੱਬ ਨੇ ਤੇ ਇੰਨਾ ਕੁਝ ਦਿੱਤਾ, ਕਦੇ ਰੱਬ ਨਾਲ ਵੀ ਪ੍ਰੇਮ ਕਰੀਏ? ਦੁਨੀਆ ਦੇ ਪ੍ਰੇਮ ਤੇ ਰੱਬ ਦੇ ਪ੍ਰੇਮ ਦੇ ਵਿੱਚ ਇੱਕ ਫਰਕ ਹੈ। ਦੁਨੀਆ ਦੇ ਪ੍ਰੇਮ ਲੋਭ ਤੇ ਟਿਕੇ ਆ, ਰੱਬ ਦਾ ਪ੍ਰੇਮ ਪ੍ਰੇਮ ਤੇ ਟਿਕਿਆ। ਰੱਬ ਦਾ ਪ੍ਰੇਮ ਸਮਰਪਣ ਭਾਵ ਤੇ ਟਿਕਿਆ। ਰੱਬ ਦੇ ਪ੍ਰੇਮ ਦੇ ਵਿੱਚ ਲੋਭ ਲਾਲਚ ਨਹੀਂ ਹੈ, ਬਸ ਸ਼ੁਕਰਾਨਾ ਹੈ ਤੇ ਉਹਦੀ ਰਜ਼ਾ ਵਿੱਚ ਰਹਿਣਾ, ਉਹਦੇ ਹੁਕਮ ਵਿੱਚ ਰਹਿਣਾ। ਸਤਿਗੁਰੂ ਕਹਿੰਦੇ ਨੇ ਬੰਦਾ ਸਾਰੀ ਉਮਰ ਇਸ ਜੀਵਨ ਦੇ ਵਿੱਚ ਸੰਸਾਰ ਦੇ ਨਾਲ, ਲੋਕਾਂ ਦੇ ਨਾਲ ਪ੍ਰੇਮ ਕਰਦਾ, ਪ੍ਰੇਮ ਨਿਭਾਉਂਦਾ, ਪਰ ਉਹਦੇ ਨਾਲ ਪ੍ਰੇਮ ਨਹੀਂ ਕਰਦਾ। ਦੇਖੋ ਇਹ ਵੀ ਹਾਲਾਤ ਕਈ ਵਾਰੀ ਆਪਾਂ ਦੇਖਦੇ ਹਾਂ, ਕੁਝ ਬੰਦੇ ਦੂਸਰੇ ਦੇ ਨਾਲ ਨਿਭਾਉਣ ਦੇ ਕਰਕੇ ਆਪਣੇ ਆਪ ਨੂੰ ਵੀ ਦਬਾ ਲੈਂਦੇ ਨੇ, ਆਪਣੀ ਰੂਹ ਨੂੰ ਦਬਾ ਲੈਂਦੇ ਨੇ, ਆਪਣੀ ਖੁਸ਼ੀਆਂ ਦਬਾ ਲੈਂਦੇ ਨੇ ਕਿ ਕਿਤੇ ਅਗਲੇ ਦਾ ਦਿਲ ਨਾ ਦੁਖ ਜਾਵੇ। ਮੈਂ ਇਸ ਕਰਕੇ ਆਪਣੇ ਆਪ ਨੂੰ ਦਬਾਉਣਾ, ਆਪਣੇ ਆਪ ਦੀ ਰੂਹ ਨੂੰ ਦਬਾਉਣਾ, ਆਪਣੀ ਖੁਸ਼ੀਆਂ ਨੂੰ ਦਬਾਉਣਾ ਮਨਜ਼ੂਰ ਕਰਦਾ, ਪਰ ਮੈਂ ਅਗਲੇ ਦਾ ਦਿਲ ਨਹੀਂ ਤੋੜਨਾ ਚਾਹੁੰਦਾ। ਅਸੀਂ ਇੱਕ ਇਨਸਾਨ ਦਾ ਦਿਲ ਨਾ ਟੁੱਟੇ ਸੰਘਰਸ਼ ਕਰਦੇ ਹਾਂ, ਆਪਣੀ ਰੂਹ ਨੂੰ ਦਬਾਉਂਦੇ ਹਾਂ, ਪਰ ਪਿਆਰਿਓ, ਰੱਬ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹਨੇ ਇੰਨੇ ਕੀਮਤੀ ਸਵਾਸ ਦਿੱਤੇ, ਜਿਹਨੇ ਸਰੀਰ ਦਿੱਤੇ, ਉਹਦੇ ਨਾਲ ਨਿਭਾਉਣ ਵਾਸਤੇ ਤੇ ਆਪਾਂ ਕੋਈ ਵੀ ਤਰੀਕਾ ਨਹੀਂ ਅਪਣਾਉਂਦੇ। ਰੱਬ ਨਾਲ ਨਿਭਾਉਣ ਵਾਸਤੇ ਤੇ ਆਪਾਂ ਇੱਕ ਕਦਮ ਵੀ ਨਹੀਂ ਪੁੱਟਦੇ। ਇਸ ਲਈ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਜਿਹੜਾ ਤੇਰਾ ਮਨ ਡੋਲਦਾ ਹੈ, ਜਿਹੜਾ ਤੇਰਾ ਮਨ ਡਗਮਗਾਉਂਦਾ ਹੈ, ਜਿਹੜਾ ਤੇਰਾ ਮਨ ਸਥਿਰ ਨਹੀਂ, ਇਹ ਕਿਉਂ ਡੋਲਦਾ? ਕਹੋ ਨਾਨਕ ਨਰ ਬਾਵਰੇ, ਬਾਵਰੇ ਸ਼ਬਦ ਵਰਤਿਆ, ਬਾਵਰੇ ਭਾਵ ਬੋਰਾ, ਸਮਝ ਹੀ ਕੋਈ ਨਹੀਂ, ਬੰਦਾ ਨਸ਼ੇ ਵਿੱਚ ਹੀ ਤੁਰਿਆ ਫਿਰਦਾ। ਅਬ ਕਿਉ ਡੋਲਤ ਦੀਨ, ਹੁਣ ਜਿਹੜਾ ਤੇਰਾ ਮਨ ਡੋਲੀ ਜਾਂਦਾ ਧਰਮ ਤੋਂ, ਕਿਉਂ ਡੋਲਦਾ?
ਤੇਰੇ ਮਨ ਦੇ ਡੋਲਣ ਦਾ ਕਾਰਨ ਹੈ ਤੂੰ ਰੱਬ ਦੇ ਨਾਲ ਪ੍ਰੇਮ ਨਹੀਂ ਕੀਤਾ। ਤੇ ਜਿਹੜਾ ਰੱਬ ਦੇ ਨਾਲ ਪ੍ਰੇਮ ਨਹੀਂ ਕਰਦਾ, ਸੱਚੀ ਗੱਲ ਹੈ, ਉਹ ਪ੍ਰਾਪਤੀ ਨਹੀਂ ਕਰ ਸਕਦਾ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ, ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਬਚਨ ਸੁਣੋ ਧਿਆਨ ਦੇ ਨਾਲ, ਜਿਹੜਾ ਪ੍ਰੇਮ ਕਰੇਗਾ ਉਹੀ ਪਾ ਸਕਦਾ, ਪ੍ਰੇਮ ਤੋਂ ਬਿਨਾਂ ਨਹੀਂ ਪਾਇਆ ਜਾ ਸਕਦਾ। ਪਰ ਇੱਕ ਗੱਲ ਇਹ ਵੀ ਹੈ, ਰੱਬ ਦੇ ਨਾਲ ਪ੍ਰੇਮ ਕਰਨ ਵਾਲਾ ਰੱਬ ਦੇ ਬੰਦਿਆਂ ਨਾਲ ਵੀ ਪ੍ਰੇਮ ਕਰੇਗਾ, ਪਰ ਬੰਦਿਆਂ ਨਾਲ ਪ੍ਰੇਮ ਕਰਨ ਵਾਲਾ ਰੱਬ ਨਾਲ ਪ੍ਰੇਮ ਨਹੀਂ ਕਰ ਸਕਦਾ। ਜਿਹੜਾ ਰੱਬ ਨਾਲ ਪ੍ਰੇਮ ਕਰਦਾ ਉਹ ਰੱਬ ਦੇ ਬੰਦਿਆਂ ਨਾਲ, ਰੱਬ ਦੀ ਕੁਦਰਤ ਨਾਲ, ਹਰ ਇੱਕ ਚੀਜ਼ ਨਾਲ ਪ੍ਰੇਮ ਕਰੂਗਾ। ਕਿਉਂ? ਉਹਨੂੰ ਹਰ ਇੱਕ ਦੇ ਵਿੱਚੋਂ ਫਿਰ ਰੱਬ ਨਜ਼ਰ ਆਊਗਾ। ਜਿਸ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਨੇ, ਈ ਭੈ ਬੀਠਲ ਊ ਭੈ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਸਭ ਗੋਬਿੰਦ ਹੈ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੋ ਇਸ ਕਰਕੇ ਖੁਦਾ ਦਾ ਜਿਹੜਾ ਪ੍ਰੇਮ ਹੈ, ਉਹ ਪ੍ਰੇਮ ਦਾ ਜਿਹੜਾ ਨਜ਼ਾਰਾ ਹੈ, ਉਹ ਨਜ਼ਾਰਾ ਬੜਾ ਅਦਭੁਤ ਹੈ। ਇਸ ਸਮੇਂ ਸਾਨੂੰ ਰੱਬ ਨਜ਼ਰ ਨਹੀਂ ਆ ਰਿਹਾ, ਪਰ ਜਦੋਂ ਉਹਦੇ ਨਾਲ ਪ੍ਰੇਮ ਪੈ ਜਾਂਦਾ ਫਿਰ ਉਹੀ ਨਜ਼ਰ ਆਉਂਦਾ, ਕੁਝ ਦੂਜਾ ਨਜ਼ਰ ਨਹੀਂ ਆਉਂਦਾ। ਜਿਵੇਂ ਇੱਕ ਵਿਦਵਾਨ ਨੇ ਕਿਹਾ, ਜਿਸੇ ਦੇਖਣਾ ਵੀ ਮੁਹਾਲ ਥਾ, ਨਾ ਥਾ ਜਿਸਕਾ ਨਾਮੋ ਨਿਸ਼ਾਂ ਕਹੀਂ, ਹਰੇਕ ਜ਼ਰਰੇ ਮੇ ਇਸ਼ਕ ਨੇ ਮੁਝੇ ਜਲਵਾ ਉਸਕਾ ਦਿਖਾ ਦਿਆ। ਕਹਿੰਦਾ ਇਸ਼ਕ, ਮੁਹੱਬਤ, ਪ੍ਰੇਮ ਨੇ ਜ਼ਰਰੇ ਜ਼ਰਰੇ ਵਿੱਚੋਂ ਉਹ ਰੱਬ ਨਜ਼ਰੀ ਲਿਆ ਦਿੱਤਾ ਜਿਹੜਾ ਰੱਬ ਪਹਿਲਾਂ ਨਜ਼ਰ ਨਹੀਂ ਸੀ ਆਉਂਦਾ, ਜਿਹੜਾ ਦੇਖਿਆ ਨਹੀਂ ਸੀ ਜਾ ਰਿਹਾ। ਪਰ ਜਦੋਂ ਉਹਦੇ ਨਾਲ ਮੁਹੱਬਤ ਪੈ ਗਈ, ਫਿਰ ਜਲੇ ਹੈ ਥਲੇ ਹੈ, ਫਿਰ ਜ਼ਮੀਂ ਜ਼ਮਾਨ ਕੇ ਬਿਖੈ, ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਜਿਵੇਂ ਕਿਸੇ ਦੀਆਂ ਨਜ਼ਰਾਂ ਕਮਜ਼ੋਰ ਹੋ ਜਾਣ ਨਾ, ਅੱਖਾਂ ਦੀ ਰੋਸ਼ਨੀ ਚਲੀ ਜਾਵੇ ਤੇ ਬੰਦੇ ਚਸ਼ਮਾ ਲਾਉਂਦੇ ਆ। ਚਸ਼ਮਾ ਜਦੋਂ ਲਾਉਂਦੇ ਨੇ ਤੇ ਉਹਨਾਂ ਨੂੰ ਬਿਲਕੁਲ ਸਾਫ਼ ਦਿਖਣ ਲੱਗ ਜਾਂਦਾ। ਗੁਰੂ ਬਾਣੀ ਕਹਿੰਦੀ ਹੈ ਕਿ ਤੇਰੇ ਮਨ ਦੀਆਂ ਜਿਹੜੀਆਂ ਨਜ਼ਰਾਂ, ਨਿਗਾਹ, ਉਹ ਕਮਜ਼ੋਰ ਹੋ ਚੁੱਕੀ ਹੈ। ਹੁਣ ਇਹਨੂੰ ਇੱਕ ਚਸ਼ਮਾ ਚਾਹੀਦਾ, ਉਹ ਚਸ਼ਮਾ ਜਦੋਂ ਲੱਗੂਗਾ ਤਾਂ ਤੈਨੂੰ ਰੱਬ ਨਜ਼ਰ ਆਏਗਾ। ਹਾਲੇ ਰੱਬ ਨਜ਼ਰ ਨਹੀਂ ਆਉਂਦਾ। ਪੁੱਛਿਆ ਜੀ ਉਹ ਚਸ਼ਮਾ ਕਿਹੜਾ? ਮਹਾਰਾਜ ਕਹਿੰਦੇ ਕਰ ਫੱਕਰ ਦਾਇਮ ਲਾਏ ਚਸ਼ਮੇ, ਜਹ ਤਹਾਂ ਮੌਜੂਦ। ਫਕੀਰੀ ਦਾ, ਇਬਾਦਤ ਦਾ, ਭਗਤੀ ਦਾ, ਬੰਦਗੀ ਦਾ ਚਸ਼ਮਾ। ਜੇ ਤੂੰ ਭਜਨ ਦਾ, ਬੰਦਗੀ ਦਾ ਚਸ਼ਮਾ ਲਾਵੇਂ, ਫਿਰ ਜਹ ਤਹਾਂ ਮੌਜੂਦ, ਫਿਰ ਤੈਨੂੰ ਜ਼ਰਰੇ ਜ਼ਰਰੇ ਵਿੱਚੋਂ ਰੱਬ ਨਜ਼ਰ ਆਊਗਾ। ਇਸ ਲਈ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਇਹ ਸਵਾਲ ਕਰਦੇ ਨੇ, ਤਾਂ ਸਿਉ ਨੇਹੁ ਨਾ ਕੀਨ, ਉਹਦੇ ਨਾਲ ਤੂੰ ਰੱਬ ਨਾਲ ਪਿਆਰ ਨਹੀਂ ਕੀਤਾ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ, ਹੁਣ ਕਿਉਂ ਡੋਲਦਾ ਹੈ? ਹਜੇ ਵੀ ਸਮਾਂ ਹੈ, ਰੱਬ ਦੇ ਨਾਲ ਪ੍ਰੇਮ ਕਰ ਲੈ। ਰੱਬ ਡਿੱਗੇ ਹੋਇਆਂ ਨੂੰ ਵੀ ਆਪਣੇ ਕਲਾਵੇ ਵਿੱਚ ਲੈ ਕੇ ਅਰਸ਼ਾਂ ਤੇ ਪਹੁੰਚਾ ਦਿੰਦਾ ਹੈ।